ਰੁਪਿੰਦਰ।
ਹਾਂਜੀ ਹਾਂਜੀ, ਆ ਗਈ ਆ।
ਉਹ ਆਈ ਇੱਕ ਮਿੰਟ, ਮੇਰੀ ਗੱਲ ਸੁਣੀ ਆਣ ਕੇ। ਉਹ ਡਿਆ ਵਾ ਬਾਹਰ ਦਾ ਕੰਮ ਬਣਾਉਣ। ਇਹ ਨਾ ਹੋਵੇ ਵੀ ਤੂੰ ਕਹਿ ਦੇ ਵੀ ਮੈਂ ਕੋਈ ਗੱਲ ਨਹੀਂ, ਉਹਨਾਂ ਨਾਲ ਗੱਲ ਕਰ ਲੂੰਗੀ ਪੈਸੇ ਧੇਲੇ ਬਾਰੇ।
ਹਾਂਜੀ।
ਮੈਂ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਵਾ ਵੀ ਜੇ ਉੱਤੇ 25 ਲੱਖ ਲਾਉਣਾ ਤੇ 25 ਲੱਖ ਮੇਰੇ ਅਕਾਊਂਟ 'ਚ ਪਾਓ।
ਅੱਛਾ।
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਆ।
ਪਤਾ ਕੀ ਗੱਲ ਵਾ, ਜੇ ਮੈਂ ਉੱਥੇ ਰਿਹਾ ਨਾ ਤੇ ਮੈਂ ਸਾਰੀ ਉਮਰ ਬਾਹਰ ਕੱਢ ਛੱਡਣੀ ਆ ਤੇ ਤੁਸੀਂ ਇੱਥੇ ਰਹਿਣਾ ਵਾ। ਤੇ ਚੱਲ ਜੇ ਇਕੱਠੇ ਬਾਹਰ ਚੱਲ ਜਾਂਗੇ ਤੇ ਵਧੀਆ ਹੀ ਆ, ਦੋਵੇਂ ਦੋਵੇਂ ਅਸੀਂ ਕਮਾਈ ਕਰਾਂਗੇ। ਤੇ ਉਹ ਜੋਤ ਹੋਣੀ ਨੰਬਰ ਤੇ ਲੈ ਗਏ ਆ।
ਹੂੰ ਹੂੰ।
ਤੇ ਮੈਨੂੰ ਡਰ ਵਾ ਕੋਈ ਉਹਨਾਂ ਦਾ ਆਪਣਾ ਨਾ ਨਿਕਲ ਆਵੇ।
ਨਹੀਂ, ਕੋਈ ਗੱਲ ਨਹੀਂ ਗੀ।
ਹਾਂਜੀ।
ਮੈਂ ਨਾ ਜੋਬਨ ਨੂੰ ਕਿਹਾ ਸੀਗਾ ਕਿ ਜੇ ਕੋਈ ਗੱਲਬਾਤ ਹੁੰਦੀ ਵੀ ਤੁਹਾਨੂੰ ਪਤਾ ਲੱਗਦਾ ਨਾ, ਤਾਂ ਥੋੜਾ ਜਿਹਾ ਸੀਕਰੇਟ ਹੀ ਰੱਖਿਓ।
ਹਾਂਜੀ। ਹਾਂਜੀ ਹਾਂਜੀ।
ਜਦੋਂ ਮੰਮੀ ਜੀ ਵਿਆਹ ਕੀਤਾ ਸੀ ਨਾ, ਤੇ ਮੈਨੂੰ ਪਤਾ ਵਾ ਵੀ ਕਿੰਨੀਆਂ ਗੱਲਾਂ ਬਾਤਾਂ ਮੈਨੂੰ ਸੁਣਨੀਆਂ ਪਈਆਂ ਸੀ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਤੇ ਤੇਰੇ ਡੈਡੀ ਨਾਲ ਸਾਰੇ ਕੰਮ ਕਰ ਲਾਂਗੇ।